2020 ਜਨਗਣਨਾ ਤੇ ਤੁਹਾਡਾ ਸਵਾਗਤ ਹੈ। ਇਹ ਪੰਜਾਬੀ ਵੀਡੀਓ ਤੁਹਾਨੂੰ 2020 ਦੀ ਜਨਗਣਨਾ ਤੋਂ ਜਾਣੂ ਕਰਵਾਏਗਾ, ਔਨਲਾਈਨ ਪ੍ਰਸ਼ਨਾਵਲੀ ਦਾ ਇੱਕ ਤਤਕਾਲ ਅਵਲੋਕਨ ਪੇਸ਼ ਕਰੇਗਾ ਅਤੇ ਅੰਗਰੇਜ਼ੀ ਵਿੱਚ ਸਵਾਲਾਂ ਦੇ ਜਵਾਬ ਦੇਣ ਵਿੱਚ ਤੁਹਾਡੀ ਮਦਦ ਕਰੇਗਾ। 2020 ਦੀ ਜਨਗਣਨਾ ਯੂਨਾਈਟਿਡ ਸਟੇਟ ਵਿੱਚ ਰਹਿੰਦੇ ਹਰ ਇੱਕ ਵਿਅਕਤੀ ਦੀ ਇੱਕ ਗਿਣਤੀ ਹੈ। ਯੂਐਸ ਦੇ ਸੰਵਿਧਾਨ ਦੁਆਰਾ ਜਨਗਣਨਾ ਦੀ ਲੋੜ ਹੈ ਅਤੇ ਹਰ 10 ਸਾਲਾਂ ਵਿੱਚ ਇੱਕ ਵਾਰ ਹੁੰਦੀ ਹੈ। 2020 ਜਨਗਣਨਾ ਬਹੁਤ ਮਹੱਤਵਪੂਰਨ ਹੈ। ਤੁਹਾਡੇ ਜਵਾਬ ਹਰ ਰਾਜ ਵਿੱਚ ਕਾਂਗਰਸ ਦੀਆਂ ਸੀਟਾਂ ਦੀ ਗਿਣਤੀ ਨਿਰਧਾਰਤ ਕਰਨ ਵਿੱਚ ਸਹਾਇਤਾ ਕਰਦੇ ਹਨ ਅਤੇ ਗਾਈਡ ਕਰੋ ਕਿ ਕਿਵੇਂ ਪ੍ਰਤੀ ਸਾਲ 675 ਬਿਲੀਅਨ ਡਾਲਰ ਤੋਂ ਵੱਧ ਸੰਘੀ ਫੰਡਿੰਗ ਸਮੁਦਾਇਆਂ ਵਿੱਚ ਖਰਚ ਕੀਤੀ ਜਾਂਦੀ ਹੈ। 2020 ਜਨਗਣਨਾ ਪਹਿਲਾਂ ਹਮੇਸ਼ਾ ਨਾਲੋਂ ਸਰਲ ਹੈ। ਇਹਨਾਂ ਸਵਾਲਾਂ ਨੂੰ ਪੂਰਾ ਕਰਨ ਵਿੱਚ ਸਿਰਫ 10 ਮਿੰਟ ਲੱਗਦੇ ਹਨ। ਤੁਸੀਂ ਇੱਕ ਕੰਪਿਊਟਰ, ਟੈਬਲੇਟ ਜਾਂ ਮੋਬਾਈਲ ਫੋਨ ਤੋਂ ਦਿਨ ਵਿੱਚ 24 ਘੰਟੇ ਔਨਲਾਈਨ ਜਵਾਬ ਦੇ ਸਕਦੇ ਹੋ। ਤੁਸੀਂ ਫੋਨ ਤੇ ਜਾਂ ਕਾਗਜ਼ੀ ਪ੍ਰਸ਼ਨਾਵਲੀ ਦੀ ਵਰਤੋਂ ਕਰਕੇ ਵੀ ਜਵਾਬ ਦੇ ਸਕਦੇ ਹੋ। ਜੇਕਰ ਤੁਸੀਂ ਜਵਾਬ ਦਿੰਦੇ ਹੋ ਤਾਂ ਤੁਹਾਨੂੰ ਮਿਲਣ ਲਈ ਸਾਨੂੰ ਜਨਗਣਨਾ ਬਿਊਰੋ ਦਾ ਇੰਟਰਵਿਊ ਲੈਣ ਵਾਲੇ ਨੂੰ ਭੇਜਣ ਦੀ ਲੋੜ ਨਹੀਂ ਹੋ ਸਕਦੀ। ਜੇਕਰ ਤੁਸੀਂ ਦੇਰ ਨਾਲ ਜਵਾਬ ਦਿੰਦੇ ਹੋ, ਜੇਕਰ ਸਾਡੇ ਕੋਲ ਫਾਲੋ-ਅਪ ਸਵਾਲ ਹਨ ਜਾਂ ਹੋਰ ਸਰਵੇਖਣਾਂ ਲਈ ਇੱਕ ਲੈਣ ਵਾਲਾ ਹਾਲੇ ਵੀ ਮਿਲ ਸਕਦਾ ਹੈ। ਤੁਹਾਡੀ ਜਾਣਕਾਰੀ ਗੁਪਤ ਹੈ। ਸੰਘੀ ਕਾਨੂੰਨ ਤੁਹਾਡੇ ਉੱਤਰਾਂ ਨੂੰ ਸੁਰੱਖਿਅਤ ਕਰਦਾ ਹੈ। ਤੁਹਾਡੇ ਉੱਤਰਾਂ ਦੀ ਵਰਤੋਂ ਸਿਰਫ ਅੰਕੜੇ ਪੇਸ਼ ਕਰਨ ਲਈ ਕੀਤੀ ਜਾ ਸਕਦੀ ਹੈ ਅਤੇ ਤੁਹਾਡੇ ਖਿਲਾਫ ਕਿਸੇ ਵੀ ਸਰਕਾਰੀ ਏਜੰਸੀ ਜਾਂ ਅਦਾਲਤ ਦੁਆਰਾ ਵਰਤੋਂ ਨਹੀਂ ਕੀਤੀ ਜਾ ਸਕਦੀ। ਹੁਣ ਅਸੀਂ ਤੁਹਾਨੂੰ ਇੰਟਰਨੈਟ ਪ੍ਰਸ਼ਨਾਵਲੀ ਦੇ ਤੁਰੰਤ ਦੌਰੇ ਤੇ ਲੈ ਜਾਵਾਂਗੇ। ਕਦਮ ਦਰ ਕਦਮ ਨਿਰਦੇਸ਼ ਬਾਅਦ ਵਿੱਚ ਵੀਡੀਓ ਵਿੱਚ ਪ੍ਰਦਾਨ ਕੀਤੇ ਜਾਣਗੇ। ਜਦੋਂ ਤੁਸੀਂ my2020census.gov ਤੇ ਜਾਂਦੇ ਹੋ, ਤੁਸੀਂ ਉਸ ਸਮੱਗਰੀ ਤੋਂ ਜਨਗਣਨਾ ਆਈਡੀ ਜਾਂ ਸੈਂਸਸ ਆਈਡੀ ਦੀ ਵਰਤੋਂ ਕਰਕੇ ਲੌਗਇਨ ਕਰੋਗੇ ਜੋ ਤੁਹਾਨੂੰ ਭੇਜੀਆਂ ਗਈਆਂ ਸਨ ਜਾਂ ਤੁਹਾਡੇ ਦਰਵਾਜ਼ੇ ਤੇ ਛੱਡੀਆਂ ਗਈਆਂ ਸਨ। ਅਸੀਂ ਤੁਹਾਨੂੰ ਇਹ ਕਰਨ ਲਈ ਕਹਾਂਗੇ: ਤੁਹਾਡੇ ਪਤੇ ਦੀ ਪੁਸ਼ਟੀ ਕਰਨ ਲਈ ਅਤੇ ਤੁਹਾਡਾ ਨਾਮ ਅਤੇ ਫੋਨ ਨੰਬਰ ਪ੍ਰਦਾਨ ਕਰਨ ਲਈ। ਅੱਗੇ ਅਸੀਂ ਤੁਹਾਨੂੰ ਗਿਣਨ ਲਈ ਕਹਾਂਗੇ ਕਿ 1 ਅਪ੍ਰੈਲ 2020 ਨੂੰ ਇਸ ਪਤੇ ਤੇ ਕਿੰਨੇ ਲੋਕ ਰਹਿ ਰਹੇ ਹੋਣਗੇ ਜਾਂ ਰਹਿਣਗੇ ਅਤੇ ਹਰ ਇੱਕ ਵਿਅਕਤੀ ਦੇ ਨਾਮ ਦੀ ਸੂਚੀ ਬਣਾਓ ਜੋ ਤੁਹਾਡੇ ਪਤੇ ਤੇ ਰਹਿ ਰਿਹਾ ਹੈ ਜਾਂ ਰਹੇਗਾ। ਅਸੀਂ ਤੁਹਾਨੂੰ ਉਹਨਾਂ ਲੋਕਾਂ ਨੂੰ ਸ਼ਾਮਲ ਕਰਨ ਲਈ ਯਾਦ ਕਰਾਵਾਂਗੇ ਜੋ ਸ਼ਾਇਦ ਗੁੰਮ ਹੋ ਗਏ ਹਨ। ਅਸੀਂ ਪੁੱਛਾਂਗੇ ਕਿ ਘਰ ਮਲਕੀਅਤ ਹੇਠ ਜਾਂ ਕਿਰਾਏ ਤੇ ਹੈ ਅਤੇ ਘਰ ਦਾ ਮਾਲਕ ਜਾਂ ਕਿਰਾਏ ਤੇ ਕੌਣ ਹੈ। ਅਸੀਂ ਹਰ ਇੱਕ ਵਿਅਕਤੀ ਨੂੰ ਉਹਨਾਂ ਬਾਰੇ ਪੁੱਛਾਂਗੇ। ਲਿੰਗ ਸੰਬੰਧੀ ਜਾਣਕਾਰੀ, ਜਨਮ ਮਿਤੀ ਅਤੇ ਉਮਰ, ਹਿਸਪੈਨਿਕ, ਲਾਤੀਨੋ ਜਾਂ ਸਪੈਨਿਸ਼ ਮੂਲ ਅਤੇ ਜਾਤੀ। ਜਦੋਂ ਕਿਸੇ ਪਤੇ ਤੇ ਇੱਕ ਤੋਂ ਵੱਧ ਵਿਅਕਤੀ ਹੁੰਦੇ ਹਨ, ਅਸੀਂ ਪੁੱਛਾਂਗੇ ਕਿ ਉਹਨਾਂ ਦਾ ਪਰਿਵਾਰ ਦੇ ਮਾਲਕ ਨਾਲ ਕੀ ਸੰਬੰਧ ਹੈ।
ਅੰਤ ਵਿੱਚ ਅਸੀਂ ਪੁੱਛਾਂਗੇ ਕਿ ਕੋਈ ਕਈ ਵਾਰ ਕਿਸੇ ਹੋਰ ਪਤੇ ਤੇ ਰਹਿੰਦਾ ਹੈ ਜਾਂ ਨਹੀਂ। ਜੇਕਰ ਤੁਸੀਂ ਸ਼ੁਰੂ ਕਰਨ ਲਈ ਤਿਆਰ ਹੋ ਤਾਂ ਹੁਣੇ ਹੀ
MY
2020census.gov ਤੇ ਜਾਓ। ਔਨਲਾਈਨ ਪ੍ਰਸ਼ਨਾਵਲੀ ਅੰਗਰੇਜ਼ੀ ਅਤੇ 12 ਗੈਰ ਅੰਗਰੇਜ਼ੀ ਭਾਸ਼ਾਵਾਂ ਵਿੱਚ ਉਪਲਬਧ ਹੈ। ਇੱਕ ਭਾਸ਼ਾ ਚੁਣਨ ਲਈ ਗਲੋਬ ਆਈਕਨ ਤੇ ਕਲਿੱਕ ਕਰੋ ਅਤੇ ਭਾਸ਼ਾ ਦਾ ਨਾਮ ਚੁਣੋ ਜਾਂ ਕਿਸੇ ਵੀ ਸਕਰੀਨ ਦੇ ਹੇਠਾਂ ਭਾਸ਼ਾ ਦਾ ਨਾਮ ਚੁਣੋ। ਚਿੰਤਾ ਨਾ ਕਰੋ ਜੇਕਰ ਤੁਸੀਂ ਕੋਈ ਅਜਿਹੀ ਭਾਸ਼ਾ ਲੱਭ ਰਹੇ ਹੋ ਜੋ ਸੂਚੀਬੱਧ ਨਹੀਂ ਹੈ। ਇਹ ਵੀਡੀਓ ਕਦਮ ਦਰ ਕਦਮ ਪ੍ਰਦਰਸ਼ਨ ਪ੍ਰਦਰਸ਼ਿਤ ਕਰੇਗਾ। ਵੇਖਦੇ ਰਹੋ। ਤੁਹਾਨੂੰ ਇੱਕ ਸੈਸ਼ਨ ਵਿੱਚ 2020 ਦੀ ਜਨਗਣਨਾ ਨੂੰ ਪੂਰਾ ਕਰਨ ਦੀ ਜ਼ਰੂਰਤ ਹੈ। ਜੇਕਰ ਤੁਸੀਂ ਛੱਡ ਦਿੰਦੇ ਹੋ, ਤੁਹਾਨੂੰ ਫਿਰ ਤੋਂ ਸ਼ੁਰੂ ਕਰਨਾ ਪਵੇਗਾ। ਸ਼ੁਰੂ ਕਰਨ ਲਈ ਸਟਾਰਟ ਕੁਐਸਚਨੇਅਰ ਦੀ ਚੋਣ ਕਰੋ। ਪਹਿਲਾਂ ਆਪਣੀ 12 ਅੰਕਾਂ ਦੀ ਜਨਗਣਨਾ ਆਈਡੀ ਜਾਂ ਸੈਂਸਸ ਆਈਡੀ ਭਰੋ। ਤੁਹਾਡੀ ਜਨਗਣਨਾ ਆਈਡੀ ਜਾਂ ਸੈਂਸਸ ਆਈਡੀ ਉਹਨਾਂ ਸਮੱਗਰੀ ਤੇ ਹੈ ਜਿਨ੍ਹਾਂ ਨੂੰ ਅਸੀਂ ਤੁਹਾਡੇ ਪਤੇ ਤੇ ਡਾਕ ਰਾਹੀਂ ਭੇਜਿਆ ਹੈ ਜਾਂ ਤੁਹਾਡੇ ਦਰਵਾਜ਼ੇ ਤੇ ਛੱਡ ਦਿੱਤਾ ਹੈ। ਜੇਕਰ ਤੁਹਾਡੇ ਕੋਲ ਜਨਗਣਨਾ ਆਈਡੀ ਜਾਂ ਸੈਂਸਸ ਆਈਡੀ ਨਹੀਂ ਹੈ, ਤਾਂ ਲੌਗਇਨ ਬਟਨ ਦੇ ਹੇਠਾਂ ਦਿੱਤੇ ਲਿੰਕ ਨੂੰ ਚੁਣੋ ਅਤੇ ਆਪਣੇ ਪਤੇ ਬਾਰੇ ਕੁਝ ਵਾਧੂ ਸਵਾਲਾਂ ਦੇ ਉੱਤਰ ਦਿਓ। ਤੁਸੀਂ ਹਾਲੇ ਵੀ ਜਵਾਬ ਦੇਣ ਦੇ ਯੋਗ ਹੋਵੋਗੇ। ਫਿਰ ਇਸ ਦੀ ਪੁਸ਼ਟੀ ਕਰੋ ਕਿ ਤੁਸੀਂ ਦਿਖਾਏ ਗਏ ਪਤੇ ਲਈ 2020 ਦੀ ਜਨਗਣਨਾ ਪ੍ਰਸ਼ਨਾਵਲੀ ਨੂੰ ਪੂਰਾ ਕਰ ਰਹੇ ਹੋ। ਹਾਂ ਲਈ ਯੈਸ ਜਾਂ ਨਹੀਂ ਲਈ ਨੋ ਦੀ ਚੋਣ ਕਰੋ। ਜੇਕਰ ਤੁਸੀਂ 1 ਅਪ੍ਰੈਲ ਨੂੰ ਇਸ ਪਤੇ ਤੇ ਰਹੋਗੇ ਤਾਂ ਹਾਂ ਦੀ ਚੋਣ ਕਰੋ, ਨਹੀਂ ਤਾਂ ਨਹੀਂ ਦੀ ਚੋਣ ਕਰੋ। ਨੈਕਸਟ ਬਟਨ ਤੁਹਾਨੂੰ ਅੱਗੇ ਲੈ ਜਾਂਦਾ ਹੈ ਅਤੇ ਪ੍ਰੀਵੀਅਸ ਬਟਨ ਤੁਹਾਨੂੰ ਵਾਪਸ ਲੈ ਜਾਂਦਾ ਹੈ। ਆਪਣੇ ਬਰਾਊਜ਼ਰ ਤੇ ਅੱਗੇ ਜਾਓ ਜਾਂ ਵਾਪਸ ਜਾਓ ਬਟਨ ਦੀ ਵਰਤੋਂ ਨਾ ਕਰੋ, ਨਹੀਂ ਤਾਂ ਤੁਹਾਨੂੰ ਸ਼ੁਰੂ ਕਰਨ ਦੀ ਜ਼ਰੂਰਤ ਪੈ ਸਕਦੀ ਹੈ। ਅੱਗੇ ਆਪਣਾ ਨਾਮ ਅਤੇ ਟੈਲੀਫੋਨ ਨੰਬਰ ਦਰਜ ਕਰੋ। ਕਿਰਪਾ ਕਰਕੇ ਅੰਗਰੇਜ਼ੀ ਅੱਖਰਾਂ ਵਿੱਚ ਆਪਣਾ ਨਾਮ ਪ੍ਰਦਾਨ ਕਰੋ। ਕਈ ਵਾਰ ਇੱਕ ਸੁਨੇਹਾ ਸਕਰੀਨ ਤੇ ਆ ਸਕਦਾ ਹੈ ਜੋ ਤੁਹਾਨੂੰ ਆਪਣੇ ਜਵਾਬ ਦੀ ਜਾਂਚ ਕਰਨ ਜਾਂ ਵਧੇਰੇ ਜਾਣਕਾਰੀ ਦਰਜ ਕਰਨ ਲਈ ਕਹਿੰਦਾ ਹੈ। ਨੈਕਸਟ ਬਟਨ ਚੁਣਨ ਤੋਂ ਪਹਿਲਾਂ ਜੋ ਤੁਸੀਂ ਦਰਜ ਕੀਤਾ ਸੀ ਦੀ ਸਮੀਖਿਆ ਕਰੋ। ਆਪਣੇ ਸਮੇਤ ਉਹਨਾਂ ਲੋਕਾਂ ਦੀ ਗਿਣਤੀ ਦਰਜ ਕਰੋ ਜੋ 1 ਅਪ੍ਰੈਲ 2020 ਨੂੰ ਇਸ ਪਤੇ ਤੇ ਰਹਿ ਰਹੇ ਜਾਂ ਰਹਿਣਗੇ। ਸਵਾਲਾਂ ਦੀ ਸਹਾਇਤਾ ਲਈ ਰੇਖਾ ਚਿੱਤਰਿਤ ਨੀਲੇ ਲਿੰਕ ਤੇ ਕਲਿੱਕ ਕਰੋ।
ਇਹ ਯਕੀਨੀ ਬਣਾਓ ਕਿ ਤੁਸੀਂ ਉਹਨਾਂ ਲੋਕਾਂ ਦੀ ਗਿਣਤੀ ਕਰੋ ਜਿੱਥੇ ਉਹ ਆਮ ਤੌਰ ਤੇ ਰਹਿੰਦੇ ਸਨ ਅਤੇ ਸੌਂਦੇ ਸਨ। ਜੇਕਰ ਕਿਸੇ ਕੋਲ ਸਧਾਰਨ ਰਿਹਾਇਸ਼ ਨਹੀਂ ਹੈ, ਤਾਂ ਉਹਨਾਂ ਦੀ ਗਿਣਤੀ ਉੱਥੇ ਕਰੋ ਜਿੱਥੇ ਉਹ 1 ਅਪ੍ਰੈਲ ਨੂੰ ਰਹਿਣਗੇ। ਛੋਟੇ ਬੱਚਿਆਂ ਅਤੇ ਹਰ ਉਮਰ ਦੇ ਬੱਚਿਆਂ ਨੂੰ ਸ਼ਾਮਲ ਕਰੋ। ਕਰੀਬੀ ਜਾਂ ਵਿਸਤ੍ਰਿਤ ਪਰਿਵਾਰ ਦੇ ਮੈਂਬਰ, ਉਹ ਲੋਕ ਜੋ ਤੁਹਾਡੇ ਨਾਲ ਸੰਬੰਧਿਤ ਨਹੀਂ ਹਨ ਅਤੇ ਲੋਕ ਇੱਥੇ ਰਹਿਣ ਲਈ ਸਥਾਈ ਸਥਾਨ ਤੋਂ ਬਗੈਰ ਇੱਥੇ ਰਹਿ ਰਹੇ ਹਨ। ਕਿਸੇ ਵੀ ਅਜਿਹੇ ਵਿਅਕਤੀ ਨੂੰ ਸ਼ਾਮਲ ਨਾ ਕਰੋ ਜੋ ਸਾਲ ਵਿੱਚ ਜ਼ਿਆਦਾਤਰ ਇਸ ਪਤੇ ਤੋਂ ਦੂਰ ਰਹਿੰਦਾ ਹੈ, ਜਿਵੇਂ ਕਿ ਕਾਲਜ ਦੇ ਵਿਦਿਆਰਥੀ, ਹਥਿਆਰਬੰਦ ਫੌਜਾਂ ਦੇ ਕਰਮਚਾਰੀ, ਇੱਕ ਨਰਸਿੰਗ ਹੋਮ, ਮਾਨਸਿਕ ਹਸਪਤਾਲ, ਜੇਲ੍ਹ, ਕੈਦ, ਨਜ਼ਰਬੰਦੀ ਕੇਂਦਰ ਆਦਿ ਦੇ ਲੋਕ, ਜਾਂ ਉਹ ਲੋਕ ਜੋ ਆਮ ਤੌਰ ਤੇ ਕਿਤੇ ਹੋਰ ਰਹਿੰਦੇ ਅਤੇ ਸੌਂਦੇ ਹਨ। ਇਹ ਲੋਕ ਹੋਰ ਤਰੀਕਿਆਂ ਨਾਲ ਗਿਣੇ ਜਾਣਗੇ। ਫਿਰ ਇਸ ਪਤੇ ਤੇ ਵਸਨੀਕ ਜਾਂ ਰਹਿਣ ਵਾਲੇ ਹਰ ਇੱਕ ਵਿਅਕਤੀ ਦੇ ਨਾਮ ਦੀ ਸੂਚੀ ਬਣਾਓ। ਵਧੇਰੇ ਲੋਕਾਂ ਨੂੰ ਸ਼ਾਮਲ ਕਰਨ ਲਈ ਐਡ ਅਨਦਰ ਪਰਸਨ ਲੇਬਲ ਵਾਲਾ ਬਟਨ ਚੁਣੋ। ਅਸੀਂ 1 ਅਪ੍ਰੈਲ ਨੂੰ ਇਸ ਪਤੇ ਤੇ ਰਹਿਣ ਵਾਲੇ ਕਿਸੇ ਵੀ ਵਿਅਕਤੀ ਨੂੰ ਖੁੰਝਾਉਣਾ ਨਹੀਂ ਚਾਹੁੰਦੇ। ਜੇਕਰ ਤੁਸੀਂ ਇੱਥੇ ਰਹਿੰਦੇ ਕਿਸੇ ਵੀ ਵਿਅਕਤੀ ਨੂੰ ਸ਼ਾਮਲ ਕਰਨਾ ਭੁੱਲ ਗਏ ਹੋ, ਤਾਂ ਹਾਂ ਲਈ ਯੈਸ ਦੀ ਚੋਣ ਕਰੋ ਅਤੇ ਉਹ ਨਾਮ ਦਰਜ ਕਰੋ। ਨਹੀਂ ਤਾਂ ਨਹੀਂ ਲਈ ਨੋ ਦੀ ਚੋਣ ਕਰੋ। ਹੁਣ ਤੁਸੀਂ ਇਸ ਪਤੇ ਤੇ ਘਰ ਬਾਰੇ ਅਗਲੇ ਦੋ ਸਵਾਲਾਂ ਲਈ ਤਿਆਰ ਰਹੋ। 1 ਅਪ੍ਰੈਲ ਨੂੰ ਕੀ ਇਸ ਪਤੇ ਤੇ ਘਰ, ਅਪਾਰਟਮੈਂਟ ਜਾਂ ਮੋਬਾਈਲ ਘਰ ਗਿਰਵੀਨਾਮਾ ਜਾਂ ਕਰਜ਼ਾ ਜਾਂ ਘਰੇਲੂ ਇਕੁਇਟੀ ਕਰਜ਼ੇ ਸਮੇਤ ਤੇ ਤੁਹਾਡੇ ਦੁਆਰਾ ਜਾਂ ਇਸ ਪਰਿਵਾਰ ਦੇ ਕਿਸੇ ਵਿਅਕਤੀ ਦੁਆਰਾ ਖਰੀਦਿਆ ਗਿਆ ਹੈ? ਤੁਹਾਡੇ ਦੁਆਰਾ ਜਾਂ ਇਸ ਪਰਿਵਾਰ ਦੇ ਕਿਸੇ ਵਿਅਕਤੀ ਦੁਆਰਾ ਮੁਫਤ ਅਤੇ ਕਲੀਅਰ ਜਾਂ ਗਿਰਵੀਨਾਮੇ ਜਾਂ ਕਰਜ਼ੇ ਤੋਂ ਬਿਨਾਂ ਖਰੀਦਿਆ ਗਿਆ ਹੈ? ਕਿਰਾਏ ਤੇ ਜਾਂ ਕਿਰਾਏ ਦੇ ਭੁਗਤਾਨ ਦੇ ਬਿਨਾਂ ਕਰਜ਼ਾ। ਫਿਰ ਇਸ ਘਰ, ਅਪਾਰਟਮੈਂਟ ਜਾਂ ਮੋਬਾਈਲ ਘਰ ਦੇ ਮਾਲਕਾਂ ਜਾਂ ਕਿਰਾਏਦਾਰਾਂ ਦੇ ਨਾਮ ਚੁਣੋ। ਅੱਗੇ ਅਸੀਂ ਹਰ ਇੱਕ ਵਿਅਕਤੀ ਬਾਰੇ ਕੁਝ ਸਵਾਲ ਪੁੱਛਦੇ ਹਾਂ ਜੋ ਤੁਸੀਂ ਪਹਿਲਾਂ ਸੂਚੀਬੱਧ ਕੀਤਾ ਹੈ। ਪਹਿਲਾਂ ਅਸੀਂ ਪੁੱਛਦੇ ਹਾਂ ਕਿ ਕੀ ਉਹ ਵਿਅਕਤੀ ਪੁਰਸ਼ ਹੈ ਜਾਂ ਮਾਦਾ। ਅਸੀਂ ਤੁਹਾਨੂੰ ਮਹੀਨਾ, ਦਿਨ ਅਤੇ ਸਾਲ ਦਰਜ ਕਰਨ ਲਈ ਆਖਦੇ ਹਾਂ ਜਿਸ ਵਿੱਚ ਇਸ ਵਿਅਕਤੀ ਦਾ ਜਨਮ ਹੋਇਆ ਸੀ। ਇਹ ਯਕੀਨੀ ਬਣਾਓ ਕਿ 1 ਅਪ੍ਰੈਲ 2020 ਨੂੰ ਦਿਖਾਈ ਦੇਣ ਵਾਲੀ ਉਮਰ ਸਹੀ ਹੈ। ਅੱਗੇ ਅਸੀਂ ਹਿਸਪੈਨਿਕ ਮੂਲ ਅਤੇ ਜਾਤੀ ਬਾਰੇ ਪੁੱਛਦੇ ਹਾਂ। ਕਿਰਪਾ ਕਰਕੇ ਇਸ ਅਤੇ ਅਗਲੇ ਸਵਾਲ ਦੋਨਾਂ ਦੇ ਉੱਤਰ ਦਿਓ। ਚੁਣੋ ਕਿ ਕੀ ਇਹ ਵਿਅਕਤੀ ਹਿਸਪੈਨਿਕ, ਲਾਤੀਨੋ ਜਾਂ ਸਪੈਨਿਸ਼ ਮੂਲ ਦਾ ਨਹੀਂ ਹੈ, ਮੈਕਸੀਕਨ, ਮੈਕਸੀਕਨ ਅਮਰੀਕੀ ਜਾਂ ਚਿਕਾਨੋ, ਪਿਊਰਟੋ ਰਿਕਨ, ਕਿਊਬੀਆਈ ਜਾਂ ਕੋਈ ਹੋਰ ਹਿਸਪੈਨਿਕ, ਲਾਤੀਨੋ ਜਾਂ ਸਪੈਨਿਸ਼ ਮੂਲ ਦਾ ਨਹੀਂ ਹੈ। ਜੇਕਰ ਤੁਸੀਂ ਆਖਰੀ ਜਵਾਬ ਨੂੰ ਚੁਣਦੇ ਹੋ, ਤਾਂ ਹੇਠ ਦਿੱਤੇ ਖਾਨੇ ਵਿੱਚ ਹੋਰ ਵੇਰਵੇ ਦਰਜ ਕਰੋ।
ਉਸ ਤੋਂ ਬਾਅਦ ਅਸੀਂ ਜਾਤੀ ਦੇ ਬਾਰੇ ਪੁੱਛਦੇ ਹਾਂ। ਇੱਕ ਜਾਂ ਵਧੇਰੇ ਚੈੱਕ ਬਾਕਸ ਚੁਣੋ। ਗੋਰੇ, ਕਾਲੇ ਜਾਂ ਅਫਰੀਕੀ ਅਮਰੀਕਨ, ਅਮਰੀਕੀ ਇੰਡੀਅਨ ਜਾਂ ਅਲਾਸਕਾ ਦੇ ਮੂਲ ਨਿਵਾਸੀ, ਚੀਨੀ, ਫਿਲੀਪੀਨੋ, ਏਸ਼ੀਆਈ ਭਾਰਤੀ, ਵੀਅਤਨਾਮੀ, ਕੋਰੀਆਈ, ਜਾਪਾਨੀ, ਕੋਈ ਹੋਰ ਏਸ਼ੀਆਈ, ਹਵਾਈ ਦੇ ਮੂਲ ਨਿਵਾਸੀ, ਸਾਮੋਅਨ, ਚਮੋਰੋ, ਕੋਈ ਹੋਰ ਪੈਸੀਫਿਕ ਟਾਪੂਵਾਸੀ ਜਾਂ ਕੋਈ ਹੋਰ ਜਾਤੀ। ਖਾਤਿਆਂ ਵਿੱਚ ਇਸ ਤਰ੍ਹਾਂ ਦਿਖਾਈ ਦੇਣ ਵਾਲੇ ਸਥਾਨ ਪੂਰਵਕ ਖੇਤਰ ਦਾਖਲ ਕਰੋ। ਵਾਧੂ ਲੋਕ ਵੀ ਇਸ ਸਵਾਲ ਨੂੰ ਵੇਖਣਗੇ। ਇਸ ਵਿਅਕਤੀ ਦਾ ਪਰਿਵਾਰ ਦੇ ਮਾਲਕ ਨਾਲ ਕੀ ਸੰਬੰਧ ਹੈ? ਚੁਣੋ ਵਿਰੋਧੀ ਲਿੰਗ ਪਤੀ, ਪਤਨੀ ਜਾਂ ਜੀਵਨ ਸਾਥੀ, ਵਿਰੋਧੀ ਲਿੰਗ ਅਣਵਿਆਹਿਆ ਸਾਥੀ, ਉਸੇ ਲਿੰਗ ਵਾਲਾ ਪਤੀ, ਪਤਨੀ ਜਾਂ ਜੀਵਨ ਸਾਥੀ, ਉਸੇ ਲਿੰਗ ਵਾਲਾ ਅਣਵਿਆਹਿਆ ਸਾਥੀ, ਜੈਵਿਕ ਬੇਟਾ ਜਾਂ ਬੇਟੀ, ਗੋਦ ਲਈ ਬੇਟਾ ਜਾਂ ਗੋਦ ਲਈ ਬੇਟੀ, ਮਤਰੇਆ ਬੇਟਾ ਜਾਂ ਮਤਰੇਈ ਬੇਟੀ, ਭਰਾ ਜਾਂ ਭੈਣ, ਪਿਤਾ ਜਾਂ ਮਾਂ, ਪੋਤਾ ਜਾਂ ਪੋਤੀ ਜਾਂ ਦੋਹਤਾ ਜਾਂ ਦੋਹਤੀ, ਸੱਸ ਜਾਂ ਸਹੁਰਾ, ਜਵਾਈ ਜਾਂ ਨੂੰਹ, ਕੋਈ ਹੋਰ ਰਿਸ਼ਤੇਦਾਰ, ਕਮਰੇ ਵਿੱਚ ਨਾਲ ਰਹਿਣ ਵਾਲਾ ਜਾਂ ਘਰ ਵਿੱਚ ਨਾਲ ਰਹਿਣ ਵਾਲਾ ਜਾਂ ਰੂਮਮੇਟ ਔਰ ਹਾਊਸਮੇਟ, ਪਾਲਿਆ ਹੋਇਆ ਬੱਚਾ ਜਾਂ ਫੋਸਟਰ ਜਾਂ ਹੋਰ ਗੈਰ ਰਿਸ਼ਤੇਦਾਰ। ਅਸੀਂ ਲਗਭਗ ਪੂਰਾ ਕਰ ਲਿਆ ਹੈ। ਕੁਝ ਲੋਕ ਇੱਕ ਤੋਂ ਵੱਧ ਜਗ੍ਹਾ ਤੇ ਰਹਿੰਦੇ ਹਨ ਅਤੇ ਸਾਨੂੰ ਹਰ ਇੱਕ ਨੂੰ ਸਿਰਫ ਇੱਕ ਵਾਰ ਗਿਣੇ ਜਾਣ ਨੂੰ ਪੱਕਾ ਕਰਨ ਦੀ ਲੋੜ ਹੈ। ਕਿਸੇ ਵੀ ਅਜਿਹੇ ਵਿਅਕਤੀ ਦਾ ਨਾਮ ਚੁਣੋ ਜੋ ਆਮ ਤੌਰ ਤੇ ਕਿਸੇ ਹੋਰ ਜਗ੍ਹਾ ਤੇ ਰਹਿੰਦਾ ਹੈ, ਨਹੀਂ ਤਾਂ ਨਨ ਆਫ the above ਦੀ ਚੋਣ ਕਰੋ। ਜੇ ਕੋਈ ਵਿਅਕਤੀ ਅਕਸਰ ਕਿਸੇ ਹੋਰ ਜਗ੍ਹਾ ਤੇ ਰਹਿੰਦਾ ਹੈ ਤਾਂ ਹੇਠ ਲਿਖਿਆਂ ਵਿੱਚੋਂ ਕਾਰਨ ਦੀ ਚੋਣ ਕਰੋ। ਮਾਪੇ, ਦਾਦਾ ਦਾਦੀ ਜਾਂ ਨਾਨਾ ਨਾਨੀ ਜਾਂ ਹੋਰ ਵਿਅਕਤੀ ਨਾਲ ਰਹਿਣ ਲਈ, ਕਾਲਜ ਵਿੱਚ ਹਾਜ਼ਰੀ ਦੇਣ ਲਈ, ਹਾਂ, ਇੱਕ ਮਿਲਟਰੀ ਅਸਾਈਨਮੈਂਟ ਲਈ, ਕਿਸੇ ਨੌਕਰੀ ਜਾਂ ਵਪਾਰ ਦੇ ਨੇੜੇ ਰਹਿਣ ਲਈ, ਕਿਸੇ ਨਰਸਿੰਗ ਹੋਮ ਜਾਂ ਗਰੁੱਪ ਹੋਮ ਵਿੱਚ, ਕਿਸੇ ਜੇਲ੍ਹ ਜਾਂ ਕੈਦ ਵਿੱਚ, ਇੱਕ ਸੀਜ਼ਨਲ ਜਾਂ ਦੂਜੀ ਰਿਹਾਇਸ਼ ਵਿੱਚ ਜਾਂ ਕਿਸੇ ਹੋਰ ਕਾਰਨ ਲਈ। ਬਹੁਤ ਵਧੀਆ, ਤੁਸੀਂ ਹੁਣ ਆਪਣੇ ਜਵਾਬ ਭੇਜਣ ਲਈ ਤਿਆਰ ਹੋ। 2020 ਦੀ ਜਨਗਣਨਾ ਨੂੰ ਪੂਰਾ ਕਰਨ ਲਈ ਸਬਮਿਟ ਕੁਐਸਚਨੇਅਰ ਦੀ ਚੋਣ ਕਰੋ। ਤੁਸੀਂ ਆਪਣੇ ਪਤੇ ਅਤੇ ਅੱਜ ਦੀ ਮਿਤੀ ਦੇ ਨਾਲ ਇੱਕ ਪੁਸ਼ਟੀਕਰਨ ਪੰਨਾ ਵੇਖੋਗੇ। ਬਸ ਇੰਨਾ ਸੀ। ਤੁਸੀਂ 2020 ਦੀ ਜਨਗਣਨਾ ਔਨਲਾਈਨ ਪੂਰੀ ਕੀਤੀ ਹੈ। ਤੁਹਾਡਾ ਧੰਨਵਾਦ। ਤੁਸੀਂ ਹੁਣ ਵੈਬ ਬਰਾਊਜ਼ਰ ਨੂੰ ਬੰਦ ਕਰ ਸਕਦੇ ਹੋ। ਇਸ ਵੀਡੀਓ ਜਾਂ ਇਸ ਵਰਗੀਆਂ ਵੀਡੀਓ ਨੂੰ ਦੂਜੀਆਂ ਭਾਸ਼ਾਵਾਂ ਵਿੱਚ ਸਾਂਝਾ ਕਰਨ ਲਈ ਕਿਰਪਾ ਕਰਕੇ 2020census.gov/languages ਤੇ ਜਾਓ।